ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਵਿੱਚ ਭਾਰੀ ਬਾਰਿਸ਼ ਕਾਰਨ ਸੜਕਾਂ ਤੇ ਪਾਣੀ ਇਕੱਠਾ ਹੋ ਗਿਆ। ਲੋਕਾਂ ਨੇ ਪ੍ਰਸ਼ਾਸਨ ਕੋਲੋਂ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਬਾਰਿਸ਼ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਭਾਰੀ ਬਾਰਿਸ਼ ਕਾਰਨ ਨਦੀਆਂ ਤੇ ਨਾਲੇ ਓਵਰਫਲੋ ਕਰ ਰਹੇ ਹਨ, ਜਿਸ ਨਾਲ ਬਾੜ੍ਹ ਵਰਗੇ ਹਾਲਾਤ ਬਣੇ ਹੋਏ ਹਨ। ਸਥਾਨਕ ਲੋਕਾਂ ਨੇ ਦੱਸਿਆ ਕਿ ਸਵੇਰ ਤੋਂ ਹੀ ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ, ਜਿਸ ਕਰਕੇ ਪੂਰੇ ਸ਼ਹਿਰ ਵਿੱਚ ਪਾਣੀ ਭਰ ਗਿਆ। ਲੋਕਾਂ ਦਾ ਕਹਿਣਾ ਹੈ ਕਿ ਉਹ ਪਹਿਲਾਂ ਵੀ ਸੀਵਰੇਜ ਦੇ ਗੰਦੇ ਪਾਣੀ ਕਾਰਨ ਪਰੇਸ਼ਾਨ ਸਨ। ਪ੍ਰਸ਼ਾਸਨ ਨੂੰ ਕਈ ਵਾਰ ਅਰਜ਼ੀਆਂ ਦੇਣ ਦੇ ਬਾਵਜੂਦ ਵੀ ਗੰਦਾ ਪਾਣੀ ਨਹੀਂ ਕੱਢਿਆ ਗਿਆ ਅਤੇ ਹੁਣ ਵਧੇਰੇ ਬਾਰਿਸ਼ ਕਾਰਨ ਨਦੀਆਂ ਨਾਲਿਆਂ ਦਾ ਪਾਣੀ ਵੀ ਓਵਰਫਲੋ ਹੋ ਗਿਆ ਹੈ। ਸਥਾਨਕ ਨਿਵਾਸੀਆਂ ਨੇ ਕਿਹਾ ਕਿ ਸਰਕਾਰੀ ਸਕੂਲ ਨੀਵੇਂ ਹੋਣ ਕਰਕੇ ਸਕੂਲਾਂ ਵਿੱਚ ਪਾਣੀ ਭਰ ਗਿਆ ਹੈ ਅਤੇ ਸਰਕਾਰੀ ਹਸਪਤਾਲ ਵੀ ਡਿੱਗਣ ਦੇ ਕਗਾਰ ਤੇ ਹਨ। ਲੋਕਾਂ ਨੇ ਮੰਗ ਕੀਤੀ ਹੈ ਕਿ ਹੜਤਾਲ ਲਈ ਲਾਇਬ੍ਰੇਰੀ ਤੇ ਸਕੂਲ ਨੂੰ ਉੱਚਾ ਕੀਤਾ ਜਾਵੇ।
ਭਿੱਖੀ ਦੇ ਵਿੱਚ ਅੱਜ ਸਵੇਰ ਤੋਂ ਹੀ ਤੇਜ਼ ਬਾਰਿਸ਼ ਹੋ ਰਹੀ ਹੈ ਜੀ। ਬਾਰਿਸ਼ ਦੇ ਨਾਲ ਲਗਭਗ ਗਲੀਆਂ ਦੇ ਵਿੱਚ ਪਾਣੀ ਖੜ੍ਹਾ ਗਾ। ਲਗਭਗ ਜ਼ਿਆਦਾ ਬਾਰਿਸ਼ ਤਾਂ ਮੰਨ ਲਓ ਜਿਹੜਾ ਜ਼ਿਆਦਾ ਪਾਣੀ ਹੈ ਉਹ ਗੁਰਦੁਆਰਾ ਰੋਡ 'ਤੇ ਹੈ। ਗੁਰਦੁਆਰਾ ਰੋਡ 'ਤੇ ਉਹ ਨਗਰ ਪੰਚਾਇਤ ਸਾਰੀ ਲੱਗੀ ਵੀ ਹੋਈ ਹੈ ਕੱਢਣ 'ਤੇ। ਗੱਲ ਕਰ ਬਾਰਿਸ਼ ਜ਼ਿਆਦਾ ਹੋ ਰਹੀ ਹੈ, ਉਹਦੇ ਕਾਰਨ ਪਾਣੀ ਜਮ੍ਹਾਂ ਗਾ ਅਤੇ ਇੱਕ ਲਗਭਗ ਭਿੱਖੀ ਦੇ ਜਿਹੜੇ ਟੋਭੇ ਨੇ ਉਹ ਵੀ ਪਾਣੀ ਦੇ ਨਾਲ ਓਵਰਫਲੋ ਨੇਗੇ। ਓਵਰਫਲੋ ਹੋਣ ਦੇ ਕਾਰਨ ਹੀ ਜੋ ਘਰਾਂ ਦੇ ਵਿੱਚ ਪਾਣੀ ਜਾਂਦਾ, ਉਹਦੇ ਨਾਲ ਕੁਛ ਘਰਾਂ ਨੂੰ ਨੁਕਸਾਨ ਵੀ ਹੈ ਥੋੜ੍ਹਾ ਮੋਟਾ। ਅਤੇ ਬਾਕੀ ਨਗਰ ਪੰਚਾਇਤ ਨੇ ਇੱਧਰ ਵੱਡੇ ਟੋਭੇ 'ਤੇ ਵੀ ਇੱਕ ਬਰਮਾ ਲੱਗਿਆ ਹੋਇਆ ਅਤੇ ਇੱਕ ਮੋਟਰ ਚਲਾਈ ਹੋਈ ਹੈ, ਉਹਦੇ ਕਾਰਨ ਥੋੜ੍ਹਾ ਬਹੁਤ ਰਾਹਤ ਹੋਈ ਹੈ। ਅਤੇ ਇੱਧਰ ਵੀ ਗੁਰਦੁਆਰਾ ਰੋਡ 'ਤੇ ਕੱਲ੍ਹ ਸ਼ਾਮ ਨੂੰ ਬਰਮਾ ਚਲਾ ਕੇ ਉਹਨਾਂ ਨੇ ਪਾਣੀ ਨੂੰ ਥੋੜ੍ਹਾ ਜਿਹਾ ਰਾਹਤ ਦਵਾਈ ਹੈ ਅਤੇ ਬਾਕੀ ਠੀਕ ਹੈ ਹੁਣ।
ਇਹਨਾਂ ਬਾਰੇ ਤਾਂ ਜੀ ਇਸ ਤਰ੍ਹਾਂ ਜੀ, 24 ਤਰੀਕ ਨੂੰ ਜੋ ਮੀਂਹ ਸ਼ੁਰੂ ਹੋਇਆ ਜੀ, ਉਸ ਦਿਨ ਸਾਰੇ ਨਗਰ ਦੇ ਵਿੱਚ, ਜਾਣੀ ਕਿ ਸਾਰੇ ਪੰਜਾਬ ਦੇ ਵਿੱਚ ਹੀ ਮੀਂਹ ਪਿਆ ਸੀ ਤੇ ਨੱਕੋ ਨੱਕ ਟੋਭੇ ਭਰ ਗਏ ਸੀ। ਇੱਧਰ ਸਾਡੇ ਗੁੱਦੜ ਸ਼ਾਹ ਦੇ ਡੇਰੇ ਕੰਨੀ ਲਾ ਲਓ, ਬੱਸ ਸਟੈਂਡ ਤੇ ਲਾ ਲਓ, ਇੱਧਰ ਮੰਦਰ ਨੇ ਇੱਧਰ। ਸੋ ਉਸੇ ਤਰ੍ਹਾਂ ਦੇ ਹੀ ਹਾਲਾਤ ਅੱਜ ਦੁਬਾਰਾ ਬਣ ਚੁੱਕੇ ਨੇ, ਜੋ ਕਿ ਇੰਨਾ ਪਾਣੀ ਲੋਕਾਂ ਦੀ ਮਦਦ ਨਾਲ ਮੋਟਰਾਂ ਚਲਾ ਕੇ ਕੱਢਿਆ ਸੀ, ਉਹ ਦੁਬਾਰਾ ਉਸੇ ਪੋਜੀਸ਼ਨ ਤੇ ਆ ਗਿਆ, ਉਦੋਂ ਵੱਧ ਹੋ ਗਿਆ ਜੀ। ਸੋ ਜੋ ਆਪਾਂ ਥਾਣਾ ਰੋਡ ਤੇ ਜਾਵਾਂਗੇ, ਇਹ ਵੀ ਭਰੀ ਪਈ ਹੈ, ਗੁਰਦੁਆਰਾ ਰੋਡ ਵੀ ਭਰੀ ਪਈ ਹੈ, ਢਿਲਵਾਂ ਦੇ ਇੱਧਰ ਆਤਮਾ ਰਾਮ ਦਾ ਹਸਪਤਾਲ ਕੰਨੀ, ਜਾਣੀ ਕਿ ਪੂਰੇ ਗਰਾਊਂਡ ਸਕੂਲ ਦੇ ਵਿੱਚ, ਸਕੂਲ ਨੀਵਾਂ ਹੋਣ ਕਰਕੇ ਉਹ 'ਚ ਛੁੱਟੀਆਂ ਵੀ ਚਲੋ ਚੱਲ ਰਹੀਆਂ ਨੇ, ਬਾਕੀ ਉੱਥੇ 3-3 4-4 ਫੁੱਟ ਪਾਣੀ ਵੀ ਹੈ। ਸੋ ਸਰਕਾਰੀ ਹਸਪਤਾਲ ਦੇ ਤਾਂ ਹਾਲਾਤ ਬਹੁਤ ਹੀ ਜ਼ਿਆਦਾ ਮਾੜਾ ਨੇ, ਕਿਉਂਕਿ ਅਸੀਂ ਪਹਿਲਾਂ ਵੀ ਕਈ ਵਾਰ ਸਰਕਾਰਾਂ ਨੂੰ ਕਹਿ ਚੁੱਕੇ ਹਾਂ ਵੀ ਕੋਈ ਇੱਥੇ ਗ੍ਰਾਂਟ ਭੇਜੀ ਜਾਵੇ ਕਿਸ ਤਰ੍ਹਾਂ, ਜਾਣੀ ਕਿ ਕੋਈ ਸੁਣਵਾਈ ਨਾ, ਕੋਈ ਡਾਕਟਰ ਇੱਥੇ ਜੀ। ਜਾਣੀ ਕਿ ਕੁਛ ਤਾਂ ਕੁਦਰਤ ਦੀ ਮਾਰ ਪਈ ਜਾਂਦੀ ਹੈ, ਕੁਛ ਸਰਕਾਰਾਂ ਨੇ ਵੀ ਥੋੜ੍ਹਾ ਜਿਹਾ ਸਾਨੂੰ ਫੰਡ ਇੱਧਰ ਸਾਨੂੰ ਭਿੱਖੀ ਦੇ ਵਿੱਚ ਕੋਈ ਫੰਡ ਨਹੀਂ ਆਇਆ ਜੀ। ਸੋ ਅਸੀਂ ਬੇਨਤੀ ਕਰਦੇ ਹਾਂ, ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਚਲੋ ਪਹਿਲਾਂ ਤਾਂ ਇਹੀ ਮੀਂਹ ਦੀ ਠੱਲ ਪਵੇ ਤੇ ਉਸ ਤੋਂ ਬਾਅਦ ਜੋ ਆ ਸਕੂਲ ਡੂੰਘਾ ਜਿੱਥੇ ਬੱਚਿਆਂ ਨੂੰ ਦਿੱਕਤ ਆਉਂਦੀ ਹੈ, ਜਾਂ ਸਰਕਾਰੀ ਹਸਪਤਾਲ ਦੀ ਬਿਲਡਿੰਗ ਇਸ ਤਰ੍ਹਾਂ ਦੀ ਹੈ ਵੀ ਐ ਨਹੀਂ ਪਤਾ ਵੀ ਮਰੀਜ਼ ਥੱਲੇ ਪਏ ਹੋਣ ਤਾਂ ਉੱਤੇ ਡਿੱਗ ਪਏ ਹੋ। ਸੀਵਰੇਜ ਸਿਸਟਮ ਸਾਰਾ ਬੰਦ ਹੋਇਆ ਪਿਆ ਜੀ। ਸੋ ਅਸੀਂ ਪਰਮਾਤਮਾ ਮੂਹਰੇ ਵੀ ਅਰਦਾਸ ਕਰਦੇ ਹਾਂ ਤੇ ਸਰਕਾਰ ਮੂਹਰੇ ਵੀ। ਚਲੋ ਮੈਂ ਵੀ ਸਰਕਾਰ ਦੇ ਵਿੱਚ ਹੀ ਹਾਂ ਜੀ, ਮੈਂ ਨਹੀਂ ਕਹਿੰਦਾ ਸੀ, ਚਲੋ ਐ ਵੀ ਸੀ ਵੀ ਸੀਐਮ ਸਾਹਿਬ ਦੇ ਪਿੰਡ ਦੇ ਨੇੜੇ ਆ ਵੀ ਚੱਲ ਸਾਡੇ ਵੀ ਭਿੱਖੀ 'ਚ ਥੋੜ੍ਹੀ ਤਰੱਕੀ ਹੋ ਜੇ ਤਾਂ ਅਸੀਂ ਉਹਨਾਂ ਦਾ ਸੀਐਮ ਸਾਹਿਬ ਦਾ ਧੰਨਵਾਦ ਕਰਾਂਗੇ ਵੀ ਸਾਡੀ ਇਹ ਗੱਲ ਉਹ ਜ਼ਰੂਰ ਸੁਣਨ।